ਮੈਂ ਕਾਫੀ ਦੇਰ ਤੋਂ ਇੱਥੇ ਆਉਣ ਦੀ ਸੋਚ ਰਿਹਾ ਸੀ, ਪਰ ਮੈਂ ਇੱਥੇ ਆ ਕੇ ਬੜਾ ਪ੍ਰਭਾਵਿਤ ਹਾਂ। ਬਹੁਤ ਹੀ ਅੱਛਾ ਸਿਸਟਮ ਦੇ ਨਾਲ ਸਮਾਜ ਦੀ ਸੇਵਾ ਹੋ ਰਹੀ ਹੈ। ਡੋਨਰ ਤੇ ਜਿਹੜਾ ਦੁੱਖ ਲੈ ਕੇ ਲੋਕ ਆਉਂਦੇ ਆ, ਉਹਨਾਂ ਨੂੰ ਸਾਹਮਣੇ ਮਿਲਾ ਕੇ ਇਹ ਇੱਕ ਦੂਜੇ ਦੀ ਮਦਦ ਕਰਾਉਂਦੇ ਆ। ਸੋ ਮੈਨੂੰ ਬੜਾ ਅੱਛਾ ਲੱਗਿਆ। ਰਾਣਾ ਜੀ ਦਾ ਮੈਂ ਧੰਨਵਾਦੀ ਹਾਂ ਜਿਹੜਿਆਂ ਦੇ ਨਾਲ ਮੈਂ ਇੱਥੇ ਆਇਆ, ਤੇ ਕਵਾਤਰਾ ਤੇ ਇਹਨਾਂ ਦੀ ਪੂਰੀ ਟੀਮ, ਮੈਂ ਉਹਨਾਂ ਨੂੰ ਧੰਨਵਾਦ ਵੀ ਦਿੰਦਾ ਤੇ ਵਧਾਈ ਵੀ ਦਿੰਦਾ ਕਿ ਉਹ ਬਹੁਤ ਅੱਛਾ ਕੰਮ ਕਰ ਰਹੇ।
ਚੰਨੀ ਸਾਹਿਬ, ਗਰਾਊਂਡ ਜ਼ੀਰੋ ਤੇ ਦੇਖ ਕੇ ਲੱਗਦਾ ਕਿ ਕੁਝ ਕਮੀਆਂ ਜਿਹੜੀਆਂ ਸਿਸਟਮ 'ਚ ਹੈਗੀਆਂ, ਜਿਨ੍ਹਾਂ ਨੂੰ ਦੂਰ ਕਰਨ ਦੀ ਜਿਹੜੀ?
ਮੈਂ ਤਾਂ ਕਵਾਤਰੇ ਨੂੰ ਕਿਹਾ ਕਿ ਅੱਗੇ ਨੂੰ ਤੈਨੂੰ ਸਰਕਾਰ 'ਚ ਲੈ ਲਾਂਗੇ, ਇਕੱਠੇ ਹੋ ਕੇ ਕਰਾਂਗੇ ਦੂਰ।
ਹੈਲਥ ਸਿਸਟਮ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਲੋਕ ਆ ਰਹੇ
ਵੀਰ ਜੀ, ਹੈਲਥ ਸਿਸਟਮ ਪੰਜਾਬ ਦਾ ਬਹੁਤ ਵਿਗੜਿਆ ਹੋਇਆ ਹੈ, ਇਹਨੂੰ ਸੂਤ ਕਰਨ ਦੀ ਲੋੜ ਹੈ। ਇਹਦੇ ਵਿੱਚ ਪੈਸੇ ਦੀ ਫਾਈਨੈਂਸ਼ੀਅਲ ਵੀ ਕਮੀ ਹੈ, ਸਰਕਾਰ ਨਹੀਂ ਦੇ ਪਾ ਰਹੀ ਉਹਨਾਂ। ਇਹਦੇ 'ਚ ਨੌਕਰੀਆਂ ਘੱਟ ਹੈ, ਇਹਦੇ 'ਚ ਕਰਪਸ਼ਨ ਵੀ ਹੈ। ਹਰ ਤਰ੍ਹਾਂ ਦਾ ਹੈਲਥ ਸਿਸਟਮ ਹੈ ਜਿਹੜਾ ਉਹ ਵਿਗੜਿਆ ਹੋਇਆ। ਸਰਕਾਰ ਸਾਡੀ ਸਿਰਫ ਇਸ਼ਤਿਹਾਰਬਾਜ਼ੀ ਜਾਂ ਆਪਣੇ ਆਪ ਨੂੰ ਸੱਚੇ ਬਣਨ ਤੇ ਲੱਗੀ ਵੀ ਹੈ। ਔਨ ਗਰਾਊਂਡ ਕੁਝ ਵੀ ਨਹੀਂ ਹੋ ਰਿਹਾ। ਇਹੀ ਜਿਹੇ ਇੰਸਟੀਟਿਊਸ਼ਨ 'ਚ ਆ ਕੇ ਤੁਹਾਨੂੰ ਪਤਾ ਲੱਗਦਾ ਕਿੰਨੀਆਂ ਕਮੀਆਂ ਸਾਡੇ ਹੈਲਥ ਸਿਸਟਮ ਦੇ ਵਿੱਚ ਹੈਗੀਆਂ। ਇਹਨਾਂ ਨੂੰ ਇਹ ਜਿਹੜੇ ਸਰਕਾਰ ਦਾ ਕੰਮ ਹੈ, ਇਹ ਇੱਕ NGO ਕਰ ਰਹੀ ਹੈ, ਇਹ ਆਉਣ ਵਾਲੇ ਸਮੇਂ 'ਚ ਸਰਕਾਰਾਂ ਕਰਨਗੀਆਂ।
ਕਲੀਨਿਕ ਫੇਲ ਹੋ ਗਏ, that is why ਇਹ ਚੱਲ ਰਿਹਾ ਜੀ।
ਵੀਰ ਜੀ, ਆਪਾਂ ਹੁਣ ਇਹਦੇ ਬਾਰੇ ਹੀ ਰੱਖਿਆ, ਆਪਾਂ ਇਹਦੇ ਬਾਰੇ ਗੱਲ ਰੱਖੀਏ, ਕਿਉਂਕਿ ਅੱਜ ਮੈਂ
ਥੋੜਾ ਜਿਹਾ ਪਰਲੇ ਬੰਨੇ ਨੂੰ ਹੋ ਲੈਂਦੇ ਆ।
ਹਾਂ, ਫੇਰ ਗੱਲਾਂ ਕਰ ਲਾਂਗੇ।
ਨਹੀਂ, ਮਾੜਾ ਜਿਹਾ ਦੇ ਦਿਓ ਜਵਾਬ, ਮਾੜਾ ਜਿਹਾ ਦੱਸ ਦਿਓ।
ਕਾਹਦੇ ਬਾਰੇ?
ਕਹਿੰਦੇ ਕਿ ਮੈਨੂੰ ਫਿਰ ਤੋਂ ਇੱਕ ਵਾਰ ਕਾਂਗਰਸ ਦੇ ਵਿੱਚ ਜਿਹੜੀ ਅਣਬਣ ਲੱਗਦੀ ਪਈ ਹੈ, ਕਿਉਂਕਿ ਕਹਿੰਦਾ ਤੁਹਾਡੇ ਆਪਣੇ
ਕੋਈ ਕਾਂਗਰਸ ਚ ਅਣਬਣ ਨਹੀਂ ਹੈ। ਆਸ਼ੂ ਜੀ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਹੈ। ਜੋ ਵੀ ਜਿਹਨੂੰ ਵੀ ਜੁਆਇਨ ਕਰਾਉਂਦੇ ਆ, ਉਹ ਸਾਡੇ ਜਨਰਲ ਸੈਕਟਰੀ ਦੀ ਨੌਲੇਜ ਚ ਲਿਆ ਕੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰਦੇ ਆ।
ਉਹ ਕਹਿੰਦੇ ਪੰਜਾਬ ਪ੍ਰਧਾਨ।
ਮੈਨੂੰ ਯਾਰ ਕਿਸੇ ਇੱਕ ਬੰਦੇ ਦੇ ਕਹਿਣ ਨਾਲ ਗੱਲਾਂ ਨਹੀਂ ਹੋਇਆ ਕਰਦੀਆਂ। ਐ ਤਾਂ ਕੋਈ ਵੀ ਉੱਠ ਕੇ ਕੁਝ ਕਹਿ ਦੇਗਾ। ਕੌਣ ਕਹਿੰਦਾ ਜੀ? ਨਹੀਂ, ਇਹ ਗੱਲਾਂ ਜਿਹੜੀਆਂ ਵੀ ਹੁੰਦੀਆਂ, ਇਹ ਪਾਰਟੀ ਦੀਆਂ ਹੁੰਦੀਆਂ, ਪਾਰਟੀ ਦੇ ਅੰਦਰ ਕਰਨੀਆਂ ਚਾਹੀਦੀਆਂ।
ਕਰਕੇ ਗਏ ਕਿਨਾਂ ਨਾਲ। ਪੋਡਕਾਸਟ ਕਰਨਾ ਹੋਰ ਚੀਜ਼ ਆ। ਸਾਕਸ਼ਾਤ ਡੋਨਰ ਤੇ ਰੈਸੀਪੈਂਟ, ਜਿਨ੍ਹਾਂ ਲੋਕਾਂ ਉਮੀਦ ਨਾਲ ਆਏ ਆ, ਉਹ ਆਹਮਣੇ ਸਾਹਮਣੇ ਦੇਖਿਆ। ਪਰ ਮੈਂ ਇਹ ਸਮਝਦਾ ਕਿ ਜਿਹੜਾ ਡੋਨਰ ਆ, ਕਈ ਦਫਾ ਮਨ ਕਰਦਾ ਕਿ ਸੇਵਾ ਕਰ ਦਈਏ, ਫਿਰ ਇੱਕ ਗਲਤ ਜਗ੍ਹਾ, ਜਿਵੇਂ ਗਲਤ ਹਸਪਤਾਲ ਤੇ ਚਲ ਜਾਈਏ, ਇਲਾਜ ਨਾ ਹੋਵੇ। ਇਸੇ ਤਰ੍ਹਾਂ ਜਿਹਦੇ ਡੋਨਰ ਆ, ਜੇ ਉਹ ਇੱਕ ਵਾਰ ਧੋਖਾ ਖਾ ਜਾਂਦਾ ਕਿ ਯਾਰ ਮੇਰਾ ਪੈਸਾ ਸਹੀ ਜਗ੍ਹਾ ਲੱਗਾ ਹੀ ਨਹੀਂ, ਤੇ ਉਹ ਡੋਨੇਟ ਕਰਨ 'ਚ ਵਿਸ਼ਵਾਸ ਨਹੀਂ ਕਰਦਾ। ਤੇ ਇੱਥੇ ਆਉਣ ਦੇ ਬਾਅਦ ਜਿਹੜਾ ਮੈਨੂੰ ਚੰਗੀ ਗੱਲ ਲੱਗੀ ਕਿ ਵੀ ਆਹਮਣੋ ਸਾਹਮਣੇ ਆ, ਡੋਨਰ ਨੂੰ ਪਤਾ ਕਿ ਇਹਨੂੰ ਮੈਂ ਪੈਸੇ ਦੇ ਰਿਹਾ, ਔਰ ਇਹ ਬੜੀ ਵੱਡੀ ਗੱਲ ਹੈ। ਔਰ ਮੈਂ ਇੱਕ ਗੱਲ ਜਾਣਦਾ, ਸਾਡੇ NRI ਬਹੁਤ ਸਾਰੇ ਬੱਚਿਆਂ ਨੂੰ ਵਿਦੇਸ਼ ਜਿਹੜੇ ਰਹਿ ਰਹੇ ਹੈ, ਅਫਰੀਕਾ, ਹੋਰਾਂ ਮੁਲਕਾਂ 'ਚ, ਉਹ ਡੋਨੇਟ ਕਰਦੇ ਆ, ਕਹਿੰਦੇ ਯਾਰ ਉਹਨੂੰ ਪੜ੍ਹਾਈ ਦੀ ਲੋੜ ਹੈ, ਹਸਪਤਾਲਾਂ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਸਾਡੇ ਤੇ ਵਿਸ਼ਵਾਸ ਨਹੀਂ ਕਿ ਯਾਰ ਅਸੀਂ ਜੇ ਪੈਸੇ ਭੇਜ ਦਿੱਤੇ ਤੇ ਲਾ ਦੇਣਗੇ। ਉਹ ਸੋਚਦੇ ਨਹੀਂ। ਉਹਨਾਂ ਦਾ ਤਜਰਬਾ ਜਿਹੜਾ, ਉਹ ਤਜਰਬਾ ਆ ਕਿ ਪੈਸੇ ਅਸੀਂ ਕਿਸੇ ਕੰਮ ਲਈ ਭੇਜੇ ਆ, ਲੱਗ ਕਿਤੇ ਗਏ ਆ। ਵੇਖੋ, ਬੰਦਾ ਕੱਲਾ ਬਹੁਤ ਵੱਡੀ ਚੀਜ਼ ਹੁੰਦਾ, ਲੇਕਿਨ ਕੱਲਾ ਕੰਮ ਨਹੀਂ ਕਰ ਸਕਦਾ। The man doesn't work, the system works. Kwatra ਜੀ ਦੇ ਸਾਥੀਆਂ ਨੂੰ ਮਿਲ ਕੇ ਵੀ ਉਨੀ ਖੁਸ਼ੀ ਹੋਈ ਜਿੰਨੀ ਕਵਾਤਰਾ ਜੀ ਨੂੰ ਮਿਲ ਕੇ ਹੁੰਦੀ ਆ। ਔਰ ਸਹੀ ਮਾਇਨੇ ਦੇ ਵਿੱਚ ਤਾਂ ਅਸੀਂ ਧਾਰਮਿਕ ਲੋਕ ਆ। ਸਾਡੀ ਆਸਥਾ ਕਿਸੇ ਦੀ, ਜਿਵੇਂ ਸਿੱਖ ਦੇ ਘਰ ਪੈਦਾ ਹੋ ਗਿਆ ਤਾਂ ਮੇਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਆ, ਮੇਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਜਿਹੜੇ ਕਰਦੇ ਆ ਉਹਨਾਂ ਨਾਲ ਜੁੜੀ ਆ। ਇਸੇ ਤਰ੍ਹਾਂ ਹਿੰਦੂ ਧਰਮ ਵੀ ਆ, ਇਸਲਾਮ ਵੀ ਆ, ਕ੍ਰਿਸਚੀਅਨਿਟੀ ਵੀ ਆ, ਲੇਕਿਨ ਇਹ ਧਰਮ ਕੀ ਕਹਿੰਦੇ ਆ ਕਿ ਮਾਨਵਤਾ ਦੀ ਸੇਵਾ ਕਰੋ। ਠੀਕ ਹੈ ਨਾ ਜੀ? ਮਦਰ ਟਰੇਸਾ ਨੂੰ ਕਿੰਨਾ ਆਨਰ ਮਿਲਿਆ, ਭਗਤ ਪੂਰਨ ਦਾਸ ਜੀ, ਪੂਰਨ ਸਿੰਘ ਜੀ, ਉਹਨਾਂ ਨੇ ਕਿੰਨੀ ਸੇਵਾ ਕੀਤੀ। ਤੇ ਮੈਂ ਸਮਝਦਾ ਸਾਡਾ ਛੋਟਾ ਵੀਰ ਜਾਂ ਬੱਚਾ ਇਹ ਉਹਨਾਂ ਲੋਕਾਂ ਦੇ ਨਕਸ਼ੇ ਕਦਮ ਤੇ ਚੱਲ ਰਿਹਾ ਮਾਨਵਤਾ ਦੀ ਸੇਵਾ ਕਰਨ 'ਚ।
ਲੋਕਾਂ ਨੂੰ ਕੀ ਸਰ ਸੁਨੇਹਾ ਵੀ ਇੱਕ ਦੂਜੇ ਦੀ ਬਾਂਹ ਫੜਨ, ਇੱਕ ਦੂਜੇ ਦਾ ਸਾਥ?
ਮੈਂ ਹਰ ਬੰਦੇ ਨੂੰ ਇਹ ਕਹਾਂਗਾ, ਇਹਨਾਂ ਦਾ ਕੀ ਨਾਮ ਹੈ?
ਇੱਕ ਜ਼ਰੀਆ।
ਏਕ ਜ਼ਰੀਆ, ਏਕ ਜ਼ਰੀਆ ਜਿਹੜਾ ਆ, ਉੱਥੇ ਆ ਕੇ ਜ਼ਰੂਰ ਇਹ ਦੇਖਣਾ ਚਾਹੀਦਾ ਕਿ ਵੀ ਇਹ ਕਰਦੇ ਕੀ ਆ। ਇਹਨਾਂ ਦਾ ਕਿਸੇ ਲੁਧਿਆਣੇ ਵਾਲਿਆਂ ਨਾਲ ਤਾਂ ਚਲੋ ਹੋਊਗਾ ਕਿ ਯਾਰ ਸਾਡੀ ਸ਼ਹਿਰਦਾਰੀ ਆ, ਆਪਣੇ ਸ਼ਹਿਰ ਸੇਵਾ ਕਰੀਏ। ਮੈਂ ਤਾਂ ਇੱਥੇ ਫਰੀਦਕੋਟ ਤੇ ਫਿਰੋਜ਼ਪੁਰ ਦੇ ਤੇ ਅੰਬਾਲੇ ਤੇ ਜੰਮੂ ਦੇ ਬੰਦੇ ਦੇਖੇ ਬੈਠੇ। ਇਹਦਾ ਕੀ ਮਤਲਬ ਹੈ? ਇਹਦਾ ਮਤਲਬ ਇਹ ਆ ਕਿ ਇਹਨਾਂ ਲਈ ਇਹ ਨਹੀਂ ਕਿ ਮੇਰੇ ਸੂਬੇ ਦਾ ਹੀ ਆ, ਕਿਤਿਓਂ ਬੰਦਾ ਆ ਜਾਏ ਉੱਥੇ ਸੇਵਾ ਕਰਨ ਨੂੰ ਤਿਆਰ ਹੈ ਤੇ ਜ਼ਰੀਏ ਬਣਾਉਂਦੇ ਆ।
ਰਾਣਾ ਜੀ, ਚੁਣਾਵੀ ਮਾਹੌਲ ਹੈ ਤੇ ਅਪੀਲ ਵੀ ਕਰਵਾਈ ਹੈ, ਕੀਤੀ ਜਾ ਰਹੀ ਹੈ।
ਦੇਖੋ, ਇੱਥੇ ਨਹੀਂ ਅਪੀਲ ਕੀਤੀ, ਇਸ ਜਗ੍ਹਾ ਤੇ ਕੋਈ ਅਪੀਲ ਨਹੀਂ ਕੀਤੀ ਅਸੀਂ। ਅਪੀਲ ਕਰਨ ਨਹੀਂ ਓਪਨ ਕਰਾਂਗੇ, ਲੇਕਿਨ ਇਹ ਜਗ੍ਹਾ ਤੇ ਨਹੀਂ ਮੈਂ ਕਰੂੰਗਾ। ਯਾਰ, ਹਰ ਗੇਮ ਦੇ ਕਾਨੂੰਨ ਕਾਇਦੇ ਹੁੰਦੇ ਆ।